13-14 ਤਰੀਕ ਨੂੰ ਵਿਸਾਖੀ ਦਾ ਦਿਨ ਜਿਹੜਾ ਵਾ, ਉਹ ਡੇਰੇ ਬਾਬੇ ਨਾਨਕ ਵਿੱਚ ਬੜੀ ਵੱਡੀ ਪੱਧਰ ਤੇ ਮਨਾਇਆ ਜਾਊਗਾ। ਕਦੇ ਕਹਿੰਦੇ ਸੀਗੇ ਵੱਡ ਵਡੇਰੇ, ਵਿਸਾਖੀ ਡੇਰੇ ਦੀ ਤੇ ਛਾਂ ਵਿਹੜੇ ਦੀ। ਤੇ ਮੈਂ ਸਮਝਦਾ ਕਿ ਜਿੰਨੀ ਕੁ ਸਾਡੇ ਵਰਕਰਾਂ ਨੂੰ ਪ੍ਰਮਾਤਮਾ ਨੇ ਤਾਕਤ ਦਿੱਤੀ ਹੈ, ਉਸ ਸੋਚ ਦੇ ਨਾਲ ਅਸੀਂ ਇੱਥੇ ਵੱਡੇ ਕਬੱਡੀ ਦੇ ਮੈਚ ਜਿਹੜੇ ਨੇ ਉਹ 14 ਤਰੀਕ ਨੂੰ ਕਰਨ ਦਾ ਫੈਸਲਾ ਕੀਤਾ ਵਾ।
ਗੁਰੂ ਮਹਾਰਾਜ ਦੀ ਕਿਰਪਾ ਨਾਲ ਮੈਂ ਡਿੱਗਦਾ ਢਹਿੰਦਾ ਉਸ ਖੂਹ ਤੋਂ ਬਾਹਰ ਆ ਗਿਆ। ਬਾਹਰ ਆ ਗਿਆ ਤੇ ਮੈਂ ਤੇ ਤਿਆਰ ਕਰਕੇ ਬੈਠਾ ਵੀ ਜਿੱਥੇ ਮੈਨੂੰ 8 ਸਾਲ ਮੈਂ ਕੋਈ ਲਾਲਚ ਵਿੱਚ ਨਹੀਂ ਆਇਆ, ਮੈਂ ਕਿਸੇ ਪਾਰਟੀ ਵੱਲ ਨਹੀਂ ਵੇਖਿਆ ਵੀ ਮੈਂ ਮਰਨਾ ਵੀ ਅਕਾਲੀ ਹੈ ਤੇ ਜੀਣਾ ਵੀ ਅਕਾਲੀ ਹੈ, ਮੈਨੂੰ ਗਾਂਹ ਵੀ ਕੋਈ ਲਾਲਚ ਨਹੀਂ। ਪਰ ਰੱਬ ਬੜਾ ਡਾਢਾ ਵਾ, ਉਹ ਆਪੇ ਰਾਹ ਬਣਾਉਂਦਾ ਵਾ। ਤੁਸੀਂ ਲੱਖ ਵਾਰੀ ਕੋਈ ਚੀਜ਼ ਮੰਗੋ, ਤੁਸੀਂ ਨਹੀਂ ਲੈ ਸਕਦੇ, ਪਰ ਜੇ ਰੱਬ ਨੇ ਤੁਹਾਨੂੰ ਦੇਣੀ ਹੈ ਤੇ ਤੁਹਾਨੂੰ ਪਤਾ ਹੀ ਨਹੀਂ ਲੱਗਣ ਦੇਣਾ ਕਿਹੜੇ ਵੇਲੇ ਤੁਹਾਨੂੰ ਕਿੱਥੋਂ ਚੁੱਕ ਕੇ ਕਿੱਥੇ ਲਿਆ ਕੇ ਕਿੱਥੇ ਦੇ ਦੇਣੀ ਹੈ। ਰੱਬ ਦੀ ਮਰਜ਼ੀ ਹੈ ਨਾ। ਮੈਂ ਸਖਤ ਨਾਰਾਜ਼ ਸੀ ਪਾਰਟੀ ਨਾਲ ਤੇ ਮੇਰੀ ਬਾਂਹ ਨਹੀਂ ਫੜੀ। ਜਿੱਦਣ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੂੰ ਅਕਾਲ ਤਖਤ ਤੇ ਸੱਦਿਆ ਗਿਆ ਤੇ ਸਾਨੂੰ ਵੀ ਸੱਦਿਆ ਗਿਆ, ਉਸ ਵੇਲੇ ਮੈਂ ਵੀ ਕੋਰ ਕਮੇਟੀ ਦਾ ਮੈਂਬਰ ਸੀ, ਵਜ਼ੀਰ ਵੀ ਸੀ, ਚੰਗੇ ਦਿਨ ਹੰਢਾਏ ਹੋਏ ਸੀ। ਤੇ ਮੈਂ ਰੁੱਸ ਕੇ ਗੁੱਸੇ ਨਾਲ ਉਹ ਨੁਕਰੇ ਹੋ ਕੇ ਬੈਠਾ, ਇਹ ਤੁਸੀਂ ਮੈਨੂੰ ਵੇਖਿਆ ਹੀ ਹੋਣਾ। ਸਿੰਘ ਸਾਹਿਬ ਨੂੰ ਕਰ ਦਿੱਤਾ ਲਾਂਭੇ ਤੇ ਦਮਦਮਾ ਸਾਹਿਬ ਵਾਲੇ ਸਿੰਘ ਸਾਹਿਬ ਨੇ, ਹਰਪ੍ਰੀਤ ਸਾਹਿਬ ਨੇ ਧੱਕੇ ਨਾਲ ਫੜ ਲਈ ਸਟੇਜ। ਜੋ 78 ਤੋਂ ਲੈ ਕੇ ਕਹਿ ਸਕਦਾ ਇਹਨਾਂ ਜਿੰਨੇ ਵਧੀਆ ਢੰਗ ਨਾਲ ਸਾਨੂੰ ਅਕਾਲੀ ਦਲ ਨੂੰ ਕਮਜ਼ੋਰ ਕਰ ਸਕਦਾ, ਉਹ ਸਾਰੇ ਦੂਸ਼ਣ ਜਿਹੜੇ ਨੇ ਉਹ ਲਾ ਦਿੱਤੇ। ਸੁਖਬੀਰ ਨੂੰ ਕਿਹਾ, ਤੂੰ ਹਾਂ ਤੇ ਨਾ ਚ ਜਵਾਬ ਦੇਣਾ। ਛੋਟਾ ਸੀ ਉਮਰੋਂ ਵੀ, ਤਜਰਬੇ ਤੋਂ, ਪਰ ਪਦਵੀ ਬੜੀ ਵੱਡੀ ਤੇ ਬੈਠਾ ਸੀ। ਆਂਦਾ, ਉਹ ਸੁਖਬੀਰ, ਇੱਕ ਕਦਮ ਅੱਗੇ ਆ। ਉਹ ਲੰਗੇਵਾ ਇੱਕ ਕਦਮ ਅੱਗੇ ਆ, ਹੱਥ ਜੋੜੇ। ਆਂਦਾ, ਸੁਖਬੀਰ, ਇੱਕ ਕਦਮ ਹੋਰ ਅੱਗੇ ਆ। ਹੋਰ ਅੱਗੇ ਆ ਗਿਆ। ਆਂਦਾ, ਕੋਈ ਹੈ ਇਹਦੇ ਨਾਲ?
ਜਿੰਨਾ ਹੰਢਾਏ ਹੀ ਚੰਗੇ ਦਿਨ ਸਭ ਉੱਡੀਆਂ ਬਾਣੀ। ਮੈਨੂੰ ਮੇਰੀ ਅਣਖ ਨੇ ਝੰਜੋੜਿਆ ਤੇ ਮੈਂ ਨੁੱਕਰੋਂ ਉੱਠ ਕੇ ਜਾ ਕੇ ਤੇ ਲਾਗੇ ਬਹਿ ਕੇ ਨਾਲੇ ਤੁਰਿਆ ਜਾਵਾਂ ਤੇ ਨਾਲੇ ਗਾਲਾਂ ਕੱਢੀ ਜਾਵਾਂ, ਭਈ ਮਰ ਕਿੱਥੋਂ ਚੱਲੇ ਹੋ, ਉੱਠੋ ਤਾਂ, ਜਿਹੜੇ ਉਹਦੇ ਕੰਨ ਨਾਲ ਗੱਲਾਂ ਕਰਦੇ ਸੀ। ਫਿਰ ਪੰਜ ਸੱਤ ਜਣੇ ਉੱਠੇ, ਤੁਹਾਂ ਸਾਰਿਆਂ ਨੇ ਵੇਖਿਆ ਜਿਹੜੇ ਉੱਥੇ ਗਏ ਹੋ ਜਾਂ ਟੈਲੀਵਿਜ਼ਨ ਤੇ। ਅਸੀਂ ਕਿਹਾ ਅਸੀਂ ਸੁਖਬੀਰ ਦੇ ਨਾਲ ਆ। ਉਸ ਵੇਲੇ ਦੀ ਕੈਬਨਿਟ, ਉਸ ਵੇਲੇ ਦੀ ਕੋਰ ਕਮੇਟੀ ਜਿਹੜੀ ਸਾਰੀ ਦੋਸ਼ੀ ਹੈ, ਇੱਕੋ ਗੱਲ ਸੁਖਬੀਰ ਬਾਦਲ ਨੂੰ ਕਹਿੰਦੀ ਸੀ, ਪ੍ਰਧਾਨ ਸਾਹਿਬ ਕੋਈ ਪਾਪੜ ਵੇਲੋ, ਅਕਾਲੀ ਦਲ ਦੀ ਸਰਕਾਰ ਬਣਨੀ ਚਾਹੀਦੀ ਹੈ ਪੰਜਾਬ ਦੀ ਧਰਤੀ ਤੇ, ਅਸੀਂ ਸਾਰੇ ਦੋਸ਼ੀ ਹਾਂ। ਉਸ ਵੇਲੇ ਤੱਕ ਦਾ ਫੈਸਲਾ ਇਹ ਸੀ ਕਿ ਸੁਖਬੀਰ ਬਾਦਲ ਨੂੰ 10 ਸਾਲ ਦੀ ਰਾਜਨੀਤੀ ਚੋਂ ਕੱਢ ਦੇਣਾ ਤੇ ਦੂਜੇ ਸਾਰੇ ਵੇਖਣ ਡਏ ਵੀ ਇਹਨੇ ਨਿਕਲ ਜਾਣਾ, ਹੁਣ ਪ੍ਰਧਾਨ ਮੈਂ ਬਣ ਜਾਵਾਂਗਾ, ਹੁਣ ਪ੍ਰਧਾਨ ਮੈਂ ਬਣ ਜਾਵਾਂਗਾ, ਹੁਣ ਪ੍ਰਧਾਨ ਮੈਂ ਬਣ ਜਾਵਾਂਗਾ। ਉਹ ਪ੍ਰਧਾਨਗੀ ਚੱਕਰ 'ਚ ਸਾਰੇ ਉੱਠਦੇ ਹੀ ਨਹੀਂ ਸੀ। ਪਰ ਜਦੋਂ ਅਸੀਂ 8-10 ਬੰਦੇ ਨਾਲ ਖਲੋ ਗਏ, ਫੈਸਲਾ ਬਦਲਣਾ ਪਿਆ। ਯਾਰ ਸੁਣੀਆਂ ਗਈਆਂ ਨੇ। ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਹਰ ਬੰਦੇ ਦੀ ਕਰਤੂਤ ਉਹਨੂੰ ਪਿੰਡ ਦਾ ਮੈਂਬਰ ਪੰਚਾਇਤ ਬਣਾਉਂਦੀ ਹੈ, ਪਿੰਡ ਦਾ ਸਰਪੰਚ ਬਣਾਉਂਦੀ ਹੈ, ਲੀਡਰ ਬਣਾਉਂਦੀ ਹੈ, ਮੋਹਤਬਰ ਬਣਾਉਂਦੀ ਹੈ। ਤੇ ਜੇ ਤੁਰਿਆ ਤੁਰਿਆ ਜਾਂਦਾ ਉਂਗਲਾਂ ਦੇਣ ਲੱਗ ਪਏ, ਪਿੰਡ ਦੇ ਲੋਕ ਕਹਿੰਦੇ ਬੜਾ ਸ਼ਰਾਰਤੀ, ਇਹਦੇ ਕੋਲ ਬਚ ਜਾਏ। ਬੰਦੇ ਦੀ ਕਰਤੂਤ ਉਹਦੀ ਪਰਸਨੈਲਿਟੀ ਨੂੰ ਜਨਮ ਦਿੰਦੀ ਹੈ। ਤੁਸੀਂ ਮੇਰੇ ਸਾਥੀ ਹੋ, ਆਪਣੇ ਘਰਾਂ ਦਾ ਟਾਈਮ ਕੱਢ ਕੇ, ਆਪਣੀ ਕਿਰਤ ਵਿੱਚੋਂ ਆਪਣੇ ਘਰਾਂ ਚੋਂ ਟਾਈਮ ਕੱਢ ਕੇ ਆਉਣ ਜਾਣ ਤੇ ਖਰਚ ਕਰਕੇ, ਅਕਸਰ ਰਾਹ ਵਿੱਚ ਕੋਈ ਯਾਰ ਦੋਸਤ ਮਿਲ ਪਏ ਉਹਨੂੰ ਚਾਹ ਵੀ ਪਿਆਉਂਦੇ ਹੋ, ਖਰਚ ਕਰਕੇ ਘਰ ਨੂੰ ਚਲੇ ਜਾਂਦੇ ਹੋ। ਕਿੰਨੀ ਵਾਰ ਆਉਂਦੇ ਹੋ ਮੇਰੇ ਸੱਦੇ ਤੇ, ਪਾਰਟੀ ਦੇ ਸੱਦੇ ਤੇ।
ਮੇਰੀ ਪਿੱਠ ਤੇ ਖਲੋਂਦੇ ਹੋ ਜਾਂ ਚੌਂ ਬੰਦਿਆਂ ਨੂੰ ਮੇਰੇ ਨਾਲ ਜੋੜਦੇ ਹੋ ਤੇ ਜਾਂ ਆਣ ਕੇ ਇੱਥੇ ਧੜੇ ਬਣਾਉਂਦੇ ਹੋ ਵੀ ਲੰਗਾਹ ਤੇ ਦਬਾਅ ਬਣਾ ਕੇ ਰੱਖੀਏ, ਜਾਂ ਤੁਹਾਡੀ ਇਹ ਸੋਚ ਹੋ ਜਾਂਦੀ ਹੈ ਫਲਾਣਾ ਲੰਗਾਹ ਦੇ ਨੇੜੇ ਜਾਂਦਾ, ਇਹਦੀਆਂ ਬੁਰਾਈਆਂ ਕਰੀਏ, ਇਹਦੀਆਂ ਲੱਤਾਂ ਖਿੱਚੀਏ। ਜਿਹੜੇ ਲੋਕਾਂ ਦੀ ਸੋਚ ਮੇਰੇ ਨਾਲ ਜੋੜਨ ਦੀ ਤੇ ਅਕਾਲੀ ਦਲ ਦੇ ਨਾਲ ਜੋੜਨ ਦੀ ਗੱਲ ਹੁੰਦੀ ਹੈ, ਇੱਕ ਇੱਕ ਵਿੱਚੋਂ ਮੈਨੂੰ ਸ਼ੀਸ਼ੇ ਵਾਂਗੂ ਨਜ਼ਰ ਆਉਂਦੀ ਹੈ। ਇਹ ਗੱਲ ਤੇ ਭੁਲੇਖੇ 'ਚ ਨਾ ਰੱਖਿਓ। ਜਿਹੜਾ ਬੰਦਾ ਇੱਕ ਦੂਜੇ ਨੂੰ ਦੁੱਖ ਨਹੀਂ ਦਿੰਦਾ, ਫਲਾਣੇ ਦੀ ਵਿਰੋਧ ਤੇ ਕਰੀਏ, ਉਹ ਬਹੁਤਾ ਨੇੜੇ ਚਲਾ ਜਾਂਦਾ। ਨੇੜੇ ਭਾਵੇਂ ਮੇਰੇ ਕੋਈ ਹੋਏ, ਪਰ ਮੈਂ ਮਰਜ਼ੀ ਤਾਂ ਆਪਣੇ ਦਿਮਾਗ ਦੀ ਕਰਨੀ ਹੈ ਨਾ, ਜੋ ਮੈਨੂੰ ਰੱਬ ਨੇ ਦਿੱਤਾ।
ਬੋਲੇ ਸੋ ਨਿਹਾਲ।
ਜੇ ਮੇਰੇ ਨਾਲ ਮੇਰੀ ਗੱਡੀ ਵਿੱਚ 24 ਘੰਟੇ ਰਹਿਣ ਵਾਲਾ ਬੰਦਾ ਜਿਹੜਾ ਦੁੱਖਣੀਆਂ ਦਈ ਜੂਗਾ, ਫਲਾਣਾ ਬੜਾ ਮਾੜਾ, ਫਲਾਣਾ ਬੜਾ ਮਾੜਾ, ਫਲਾਣਾ ਬੜਾ ਮਾੜਾ, ਸਾਰੀਆਂ ਗੱਲਾਂ ਮੈਂ ਉਹਦੀਆਂ ਸੁਣ ਕੇ ਅਸਰ ਕਰਾਂਗਾ ਤੇ ਮੈਂ ਤੇ ਆਪ ਹੀ ਮਿੱਟੀ ਹੋ ਜਾਂਦਾ। ਮੈਂ ਉਹਦੀਆਂ ਚੰਗੀਆਂ ਗੱਲਾਂ ਨੂੰ ਫਾਲੋ ਕਰਨਾ ਵਾ, ਮਾੜੀਆਂ ਗੱਲਾਂ ਨੂੰ ਮੈਂ ਨਜ਼ਰਅੰਦਾਜ਼ ਕਰ ਦੇਣਾ, ਉਹਦੀ ਸਿਆਣਪ ਨੂੰ ਤੋਲ ਲੈਣਾ। ਜੇ ਉਹਦੇ ਵਿੱਚ ਸਿਆਣਪ ਹੋਈ ਤੇ ਕੋਈ ਮੈਂ ਸਲਾਹ ਕਰਨੀ ਤੇ ਉਹਦੀ ਸਲਾਹ ਲੈ ਲੈਣੀ ਹੈ, ਤੇ ਜੇ ਮੈਨੂੰ ਉਹਦੇ ਵਿੱਚ ਕੋਈ ਸਿਆਣਪ ਨਾ ਜਾਪੀ ਤੇ ਜਿਹੜੀ ਮੈਂ ਸਲਾਹ ਕਰਨੀ ਹੈ, ਫੈਸਲਾ ਲੈਣਾ, ਮੈਂ ਉਹਨੂੰ ਬਿਲਕੁਲ ਵਿੱਚ ਸ਼ਾਮਿਲ ਨਹੀਂ ਕਰਨਾ। ਉਹੀ ਗੱਲ ਤੁਹਾਡੇ ਨਾਲ ਹੈ। ਜੇ ਤੇ ਇੱਕ ਦੂਜੇ ਦੀਆਂ ਲੱਤਾਂ ਖਿੱਚੋਗੇ, ਮੈਂ ਤੁਹਾਡੇ ਨਾਲ ਹੱਸਦਿਆਂ ਰਹਿਣਾ, ਆਵਾਜ਼ ਵੀ ਮਾਰ ਲੂੰਗਾ, ਪਰ ਉਹਦੀ ਗੱਲ ਨੂੰ ਓਨਾ ਕੁ ਵਜਨ ਦੇਵਾਂਗਾ ਜਿੰਨਾ ਉਹ ਵਜਨ ਲੈਣ ਦੇ ਯੋਗ ਹੈ। ਹਰ ਵਰਕਰ ਨੂੰ ਕਿਸੇ ਨੂੰ ਮਾੜਾ ਕਹਿਣ ਤੋਂ ਪਹਿਲਾਂ ਆਪਣੇ ਅੰਦਰ ਝਾਤੀ ਮਾਰੇ, ਮੇਰੇ ਪਿੰਡ ਵਿੱਚ ਮੇਰੇ ਦੁਸ਼ਮਣ ਕਿੰਨੇ ਨੇ, ਮੇਰੇ ਪੱਲੇ ਕੀ ਹੈ, ਕੀ ਮੈਂ ਇਕੱਲਾ ਪਿੰਡ ਵਿੱਚ ਪਾਰਟੀ ਨੂੰ ਕਾਮਯਾਬ ਕਰ ਲਵਾਂਗਾ? ਕਈ ਵਾਰ ਪਿੰਡ ਵਿੱਚੋਂ ਕੋਈ ਬੰਦਾ ਜੁੜੇ, ਪਰ ਇਹ ਤੇ ਬੰਦੇ ਬੜਾ ਮਾੜਾ, ਇਹ ਉੱਥੇ ਜਾਂਦਾ, ਉੱਥੇ ਜਾਂਦਾ, ਉੱਥੇ ਜਾਂਦਾ।
ਪਰ ਮੈਂ ਅੰਨ੍ਹਾ ਨਹੀਂ, ਮੈਨੂੰ ਪਿੰਡ ਦੇ ਇੱਕ ਇੱਕ ਬੰਦੇ ਦਾ ਪਤਾ ਕਿ ਕਿਹੜਾ ਬੰਦਾ ਆਪਣੇ ਪਿੰਡ ਬਚ ਕੇ ਨਾ ਰਹਿ ਸਕਦਾ ਵਾ, ਕਿਹੜਾ ਬੰਦਾ ਪਾਰਟੀ ਦਾ ਵਫਾਦਾਰ ਰਿਹਾ ਤੇ ਕਿਹੜਾ ਬੰਦਾ ਡਾਵਾਂ ਡੋਲ ਹੋ ਕੇ 4 ਦਿਨ ਉੱਥੇ ਦਿਹਾੜੀਆਂ ਲਾ ਕੇ ਆਉਂਦਾ ਤੇ 5 ਦਿਨ ਉੱਥੇ ਲਾ ਕੇ ਆਉਂਦਾ ਤੇ 2 ਦਿਨ ਉੱਥੇ ਆ ਕੇ ਲਾਉਂਦਾ ਤੇ ਮੁੜ ਕੇ ਕਹਿੰਦਾ ਜੀ ਅਕਾਲੀ ਦਲ ਦਾ ਮੈਂ ਵਫਾਦਾਰ।
ਅੱਜ ਦੀ ਮੀਟਿੰਗ ਕਿਸ ਸੰਬੰਧ ਵਿੱਚ?
ਅੱਜ ਦੀ ਜੋ ਮੀਟਿੰਗ ਅਕਾਲੀ ਵਰਕਰਾਂ ਦੀ ਜਿਹੜੀ ਹੈ, ਡੇਰਾ ਬਾਬਾ ਨਾਨਕ ਦੀ ਪਵਿੱਤਰ ਧਰਤੀ ਤੇ ਦਰਬਾਰ ਸਾਹਿਬ ਵਿੱਚ ਆਲੇ ਦੁਆਲੇ ਦੇ ਕੁਝ ਵਰਕਰ ਸਾਹਿਬਾਨਾਂ ਦੀ ਸੱਦੀ ਗਈ ਹੈ। ਇਹ 13-14 ਤਰੀਕ ਨੂੰ ਵਿਸਾਖੀ ਦਾ ਦਿਨ ਜਿਹੜਾ ਵਾ, ਉਹ ਡੇਰੇ ਬਾਬੇ ਨਾਨਕ ਵਿੱਚ ਬੜੀ ਵੱਡੀ ਪੱਧਰ ਤੇ ਮਨਾਇਆ ਜਾਊਗਾ। ਕਦੇ ਕਹਿੰਦੇ ਸੀਗੇ ਵੱਡ ਵਡੇਰੇ, ਵਿਸਾਖੀ ਡੇਰੇ ਦੀ ਤੇ ਛਾਂ ਵਿਹੜੇ ਦੀ। ਤੇ ਮੈਂ ਸਮਝਦਾ ਕਿ ਜਿੰਨੀ ਕੁ ਸਾਡੇ ਵਰਕਰਾਂ ਨੂੰ ਪ੍ਰਮਾਤਮਾ ਨੇ ਤਾਕਤ ਦਿੱਤੀ ਹੈ, ਉਸ ਸੋਚ ਦੇ ਨਾਲ ਅਸੀਂ ਇੱਥੇ ਵੱਡੇ ਕਬੱਡੀ ਦੇ ਮੈਚ ਜਿਹੜੇ ਨੇ ਉਹ 14 ਤਰੀਕ ਨੂੰ ਕਰਨ ਦਾ ਫੈਸਲਾ ਕੀਤਾ ਵਾ। ਅੱਜ ਇਸ਼ਤਿਹਾਰ ਵਰਕਰ ਜਿਹੜੇ ਆ ਉਹ ਲਾਉਣਗੇ ਔਰ ਮੈਂ ਇਲਾਕੇ ਦੀਆਂ ਸੰਗਤਾਂ ਨੂੰ ਅਪੀਲ ਕਰਨਾ ਵਾਂ ਕਿ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ, ਰੌਣਕ ਨੂੰ ਵਧਾਉਣ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਇੰਨਾ ਕੁਝ ਕਹਿੰਦਾ ਹੋਇਆ, ਸਭ ਨੂੰ ਵਧਾਈ ਦਿੰਦਾ ਹੋਇਆ ਫਤਿਹ ਅਰਜ਼ ਕਰਨਾ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਸਵਾਲ ਹੈ, ਤੁਸੀਂ ਅੰਦਰ ਸਪੀਚ ਕਰਦਿਆਂ ਬੋਲਿਆ ਵਾ ਕਿ ਵਿਚਾਰੇ ਚੌੜੇ ਨੇ ਗੋਲੀ ਨਹੀਂ ਮਾਰੀ। ਇਹ ਦਿੱਲੀ ਨੇ ਗੋਲੀ ਕਰਵਾਈ।
ਨਹੀਂ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ।
ਤੁਸੀਂ ਅੰਦਰ।